ਅੱਜ ਕੱਲ੍ਹ ਨਾ ਇੱਕ ਕੰਟਰੋਵਰਸੀ ਚੱਲ ਰਹੀ ਹੈ ਬਹੁਤ ਜ਼ਿਆਦਾ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ diljit dosanjh ਜੀ, ਉਹਨਾਂ ਨੇ ਬਹੁਤ ਇੱਕ ਮੁਕਾਮ ਹਾਸਿਲ ਕੀਤਾ ਹੈਗਾ ਓਵਰਸੀਜ਼, ਉਹਨਾਂ ਨੂੰ ਇੱਕ ਬਾਕਮਾਲ ਆਰਟਿਸਟ ਮੰਨਿਆ ਜਾਂਦਾ ਹੈਗਾ, ਹੈਗੇ ਵੀ ਨੇ, ਬਾਲੀਵੁੱਡ ਦੇ ਵਿੱਚ ਧਮਾਲਾਂ ਪਾਈਆਂ ਹੋਈਆਂ ਸਨ।
ਹਾਂਜੀ,
ਉਹਨਾਂ ਦੇ ਉੱਪਰ ਹਾਲੇ ਇੱਕ ਕੁਝ ਐਲੀਗੇਸ਼ਨਸ ਲੱਗ ਰਹੇ ਨੇ illuminati ਬਲਾ ਬਲਾ ਕਰਕੇ। ਸਾਡੇ punjabi ਰੈਪਰ ਨੇ nseeb, ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ illuminati ਮਤਲਬ ਕਿ ਇਸ ਤਰ੍ਹਾਂ ਉਹਨਾਂ ਚੀਜ਼ਾਂ ਨੂੰ ਸਾਇੰਸ ਕਨਵੇ ਕਰਦੇ ਨੇ, ਸਪਰੈਡ ਕਰਦੇ ਨੇ। ਉਸ ਚੀਜ਼ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਨਾ ਜਿਹੜੀ ਤੁਸੀਂ ਆ ਗੱਲ ਕੀਤੀ ਹੈ, ਮੈਂ ਕੁਦਰਤੀ ਮੈਂ ਵੀ ਵੇਖਿਆ ਹੈ ਇਹ ਵੀਡੀਓ, ਪਰ ਮੈਂ ਸੌਰੀ, ਮੈਨੂੰ ਪਹਿਲੋਂ ਨਹੀਂ ਪਤਾ ਸੀਗਾ ਕਿ nseeb ਕੌਣ ਹੈ।
ਓਕੇ, ਠੀਕ ਹੈ।
ਮੈਂ ਇਹ ਜਦੋਂ ਉਹ ਬੋਲ ਰਹੇ ਸੀ ਤੇ ਬੜੀ ਗੰਦੀ ਲੈਂਗੁਏਜ ਦੇ ਨਾਲ ਦਿਲਜੀਤ ਬਾਈ ਬਾਰੇ ਕੁਝ ਗਲਤ ਬੋਲਦੇ ਪਏ ਸੀ। ਨਹੀਂ ਬੋਲਣਾ ਚਾਹੀਦਾ ਯਾਰ, ਕੀ ਪਈ ਹੈ ਤੁਹਾਨੂੰ ਦੱਸੋ, ਉਹ ਬੰਦੇ ਦੀ ਜਰਨੀ ਹੈ, ਉਹਨਾਂ ਨੇ 20-22 ਸਾਲ ਦਿੱਤੇ ਨੇ ਇਸ ਇੰਡਸਟਰੀ ਨੂੰ। ਮੇਰੇ ਹਿਸਾਬ ਨਾਲ 22 ਤੋਂ 25 ਸਾਲ ਦਿੱਤੇ ਹੋਣੇ ਨੇ ਉਹ ਕਦੋਂ ਦੇ।
25 ਸਾਲ ਦਿੱਤੇ।
ਚਲੋ, but ਰੱਬ ਮੈਂ ਕਹਿੰਦਾ ਕਿ ਉਹਨੂੰ ਸਮੱਤ ਬਖਸ਼ੇ, ਜਿਹੜਾ ਵੀ nseeb ਹੈ ਬਾਈ, ਆਪਣੀ ਜ਼ਿੰਦਗੀ 'ਚ ਵਧੀਆ ਵਧੀਆ ਕਰ ਕੁਛ, ਬਟ ਇੱਦਾਂ ਕਿਸੇ ਨੂੰ ਗਲਤ ਬੋਲ ਕੇ, ਇੱਦਾਂ ਦੀ ਕੰਟਰੋਵਰਸੀ ਦਾ ਹਿੱਸਾ ਬਣ ਕੇ ਤੁਸੀਂ, ਤੁਹਾਨੂੰ ਨਹੀਂ ਰੱਬ ਨੇ ਇਹ ਨਹੀਂ ਤੁਹਾਨੂੰ ਇੱਦਾਂ ਨਹੀਂ ਤੁਹਾਨੂੰ ਹਾਈਪ ਮਿਲਦੀ ਹੁੰਦੀ।
I think 2007 ਏਦਾਂ ਨਹੀਂ ਆਏ ਫਿਰ।
ਤੁਸੀਂ ਆਪ ਮਿਹਨਤ ਕਰੋ, ਆਪਣਾ ਮੁਕਾਮ ਆਪ ਬਟ ਆਪ ਹਾਸਲ ਕਰੋ। ਤੇ ਦਿਲਜੀਤ ਬਾਈ ਨੇ ਮੈਂ ਦੇਖਿਆ ਸੀਗਾ ਕਿ ਰਿਪਲਾਈ ਵੀ ਕੀਤਾ ਸੀਗਾ ਕਿ ਉਹਦਾ ਨਾਂ ਲਿਖ ਕੇ, ਹੈ ਨਾ, ਉਹ ਕਿੱਡੀ ਵੱਡੀ ਗੱਲ ਹੈ, ਦੱਸੋ ਉਹਨੂੰ ਕੀ ਪਈ ਹੈ ਜੇ ਉਹ ਨਾ ਕਰਦੇ ਰਿਪਲਾਈ, ਉਹਦਾ ਬੜੱਪਨ ਹੈ, ਉਹਨਾਂ ਨੇ ਫਿਰ ਵੀ ਰਿਪਲਾਈ ਕੀਤਾ।
ਹਾਂਜੀ, ਬਹੁਤ ਵੱਡੀ ਗੱਲ।
ਨਹੀਂ, ਮੈਂ ਸੱਚੀ ਮੈਂ ਨਹੀਂ ਜਾਣਦਾ ਸੀ nseeb ਕੌਣ ਹੈ।
ਅੱਛਾ, ਤੁਹਾਨੂੰ ਇਸ ਤੋਂ ਬਾਅਦ ਪਤਾ ਚੱਲਿਆ ਕਿ nseeb ਕੌਣ ਹੈ।
ਮੈਨੂੰ ਇਹ ਤੋਂ ਬਾਅਦ ਪਤਾ ਲੱਗਿਆ ਕਿ nseeb ਕੋਈ ਰੈਪਰ ਹੈ।
ਠੀਕ ਠੀਕ ਠੀਕ।
ਪਰ ਇਹ ਚੀਜ਼ ਨਾ ਮੈਂ ਦੇਖਿਆ ਕਿ ਅੱਜ ਕੱਲ੍ਹ ਪਤਾ ਨਹੀਂ ਕਿਉਂ, ਸੌਰੀ ਤੁਸੀਂ ਵੀ ਮੀਡੀਆ ਤੋਂ, ਪਰ ਨਹੀਂ ਨਾ ਚਲਾਇਆ ਕਰੋ ਇੱਦਾਂ, ਤੁਸੀਂ ਫੁਟੇਜ ਨਾ ਦਿਆ ਕਰੋ ਕਿਸੇ ਨੂੰ ਕਿ nseeb ਕਿਉਂ, ਜਿੱਥੇ ਨੈਗੇਟਿਵਿਟੀ ਪ੍ਰਮੋਟ ਹੋ ਰਹੀ ਹੈ ਨਾ, ਉਸ ਚੀਜ਼ ਨੂੰ ਨਾ ਤੁਸੀਂ ਆਪਣੇ ਚੈਨਲ 'ਤੇ ਵੀ ਨਾ ਦਿਖਾਇਆ ਕਰੋ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਉਹ ਬੰਦੇ ਦੀ ਸਟਰਗਲ ਹੈ, ਉਹ ਬੰਦਾ ਉਹ ਸਟੇਡੀਅਮ ਭਰਤਾ 55, 60 ਹਜ਼ਾਰ ਲੋਕਾਂ ਦੇ, ਮਾਈਕਲ ਜੈਕਸਨ ਦੇ ਸ਼ੋਜ਼ ਹੁੰਦੇ ਸੀ ਇੱਦਾਂ ਦੇ, ਤੇ ਹੁਣ ਰਹਿੰਦੀ ਦੁਨੀਆ ਤੱਕ ਨਾਂ ਰਹੂਗਾ ਦਿਲਜੀਤ ਬਾਈ ਦਾ।
ਸਟਰਗਲ 55,000 ਆਲਮੋਸਟ। ਬਿਲਕੁਲ। ਹਾਂਜੀ ਹਾਂਜੀ, ਬਿਲਕੁਲ, ਇਹ ਤਾਂ ਗੱਲ
ਤੇ ਬਾਕੀ ਆਪਾਂ ਖੁਦ ਸਾਰੇ ਮਤਲਬ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਸਾਡੀ ਸਾਰੀ ਇੰਡਸਟਰੀ ਦਾ ਨਾਂ ਰੌਸ਼ਨ ਹੋ ਰਿਹਾ, ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ ਬੰਦਾ ਇੰਟਰਨੈਸ਼ਨਲ ਲੈਵਲ ਤੇ।
ਇੰਟਰਨੈਸ਼ਨਲ ਲੈਵਲ ਤੇ, ਬਿਲਕੁਲ ਗੱਲ ਤਾਂ ਸਹੀ ਹੈ ਤੁਹਾਡੀ, ਬਿਲਕੁਲ।
ਬਟ ਇੱਦਾਂ ਤੁਸੀਂ ਨਾ ਚਲਾਇਆ ਕਰੋ ਇੱਦਾਂ ਦੇ।
ਨਹੀਂ ਨਹੀਂ, ਮੇਰਾ ਸਾਡਾ ਸਿਰਫ ਮੈਸੇਜ ਕਰਨ ਇਹ ਗੱਲ ਕਰਨ ਦਾ ਇਹ ਸੀਗਾ ਕਿ ਜੋ diljit dosanjh ਜੀ ਦੀ ਇੱਕ ਮਿਹਨਤ ਹੈ ਨਾ, ਉਹ ਦਿਖਦੀ ਹੈ, ਆਰਟ ਅੱਖਾਂ 'ਚ ਦਿਖਦਾ ਹੈ।
ਜੀ ਹਾਂਜੀ,
ਸ਼ਾਹਰੁਖ ਖਾਨ ਦੀ ਗੱਲ ਹੈ, ਇਹ ਕੋਈ ਆਮ ਇਨਸਾਨ ਦੀ ਗੱਲ ਨਹੀਂ ਹੈਗੀ ਕਿ ਛੋਟੀ ਜਿਹੀ ਗੱਲ ਹੈ। ਸ਼ਾਹਰੁਖ ਖਾਨ ਨੇ ਖੁਦ ਕਿਹਾ ਕਿ ਦਿਲਜੀਤ ਵਰਗਾ ਵਧੀਆ ਐਕਟਰ ਮੈਂ ਨਹੀਂ ਦੇਖਿਆ ਕਿਤੇ।
ਨਹੀਂ ਉਹਨੇ ਕੀ ਕਹਿੰਦਾ ਕਿ illuminati ਹੈ ਦਿਲਜੀਤ।
illuminati ਸਮਥਿੰਗ, ਉਹ ਸਾਇੰਸ ਵਗੈਰਾ ਉਹ ਸਪਰੈਡ ਕਰਦੇ ਨੇ, ਮਤਲਬ ਕਿ ਲੋਗੋ ਜੋ ਵੀ ਹੁੰਦਾ ਉਹਨਾਂ ਦੀ ਟੀ-ਸ਼ਰਟਾਂ ਪਾਉਂਦਾ 6 ਨੰਬਰ ਦੀ, ਤਾਂ I think this is totally nonsense ਮੇਰੇ ਖਿਆਲ ਨਾਲ। ਇਹ ਤਾਂ ਇਹ ਹੈ ਕਿ ਚਲ ਇੱਧਰ ਨਹੀਂ ਫੜਿਆ ਤਾਂ ਉਹਨੂੰ ਫੜ ਲਿਆ, ਉਹਨੂੰ ਨਹੀਂ ਫੜਿਆ ਤਾਂ ਇਹ ਮਿਲ ਗਿਆ, ਕਿਉਂਕਿ ਇਸ ਟਾਈਮ ਦਿਲਜੀਤ ਭਾਈ ਬਹੁਤ ਹਾਈਪ ਤੇ ਨੇ, ਇੰਟਰਨੈਸ਼ਨਲੀ ਵਰਲਡ ਵਾਈਡ ਉਹਨਾਂ ਦਾ ਸਿੱਕਾ ਚੱਲਦਾ। ਕਿਉਂ ਚੱਲਦਾ? ਕਿਉਂਕਿ ਉਹਨਾਂ ਨੇ ਮਿਹਨਤ ਕੀਤੀ ਹੈ।
ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨਾਂ ਦੀ ਜਰਨੀ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਐਪਰੀਸ਼ੀਏਟ ਕਰਨਾ ਚਾਹੀਦਾ।
ਇੱਦਾਂ ਕਿਉਂ ਮਾੜੀ ਸ਼ਬਦਾਵਲੀ, ਪਤਾ ਨਹੀਂ ਕੀ ਕੀ ਬੋਲਦਾ ਪਿਆ ਸੀ ਉਹ, ਮੈਂ ਦੇਖਿਆ ਸੀ।
ਬਿਲਕੁਲ। ਹਾਂਜੀ ਹਾਂ,
ਨਾਲੇ ਜ਼ਿਆਦਾ ਉਮਰ ਵੀ ਨਹੀਂ ਹੈਗੀ, ਮੇਰੇ ਹਿਸਾਬ ਨਾਲ 24-25 ਸਾਲ ਦਾ ਹੋਣਾ, ਇੰਨੀ ਤਾਂ ਉਹਨਾਂ ਨੂੰ ਇੰਡਸਟਰੀ 'ਚ ਸਮਾਂ ਦੇ ਦਿੱਤਾ ਹੋਣਾ ਦਿਲਜੀਤ ਬਾਈ।
24-25 ਸਾਲ। ਇਸੀ ਗੱਲ ਨੂੰ ਕਿ ਅੱਲੜ ਵਰੇਸ ਵਿੱਚ ਉਹ ਵੀ ਇਹ ਗਲਤੀਆਂ ਕਰ ਰਹੇ ਨੇ ਆਪਣੀ nseeb।
ਕਹਿ ਸਕਦੇ ਆਪਾਂ ਇਹ ਗੱਲ, ਉਹਨਾਂ ਦੀ ਵੀ ਅੱਲੜ ਵਰੇਸ।
ਕਹਿ ਸਕਦੇ ਰੱਬ ਉਹਨੂੰ ਸੁਮੱਤ ਬਖਸ਼ੇ ਨਸੀਬ, ਬਸ ਮੈਂ ਤਾਂ ਇਹੀ ਕਹੂੰਗਾ।
ਜੀ।
ਪਰ ਇਦਾਂ ਨਹੀਂ ਗੁਰੇਜ਼ ਕਰਨਾ ਚਾਹੀਦਾ, ਇਦਾਂ ਕਿਸੇ ਬਾਰੇ ਨਹੀਂ ਬੰਦਾ ਬੋਲਣਾ ਚਾਹੀਦਾ।
ਮਿਹਨਤ ਕਰੋ ਆਪਣੀ ਔਰ ਸਹੀ ਤਰੀਕੇ ਨਾਲ ਆਪਣਾ ਜੋ ਵੀ ਤੁਹਾਡਾ ਦਾਣਾ ਪਾਣੀ ਹੈਗਾ, ਤੁਹਾਨੂੰ ਮਿਲੇ ਜਾਣਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਭਾਈ, thank you so much. ਤੁਹਾਡੀ ਇਹ ਮੂਵੀ ਬਹੁਤ ਤਰੱਕੀ ਕਰੇ, ਬਹੁਤ Super duper hit ਹੋਵੇ।
Thank you.
ਬਹੁਤ ਵਧੀਆ ਕਰੈਕਟਰ ਲੱਗ ਰਿਹਾ ਤੁਹਾਡਾ ਭਾਜੀ। Thank you so much.